ਕੁਝ ਕਿੱਸੇ ਬਿਨਾਂ ਵਾਪਰੇ ਵੀ ਬੜੇ ਖੂਬਸੂਰਤ ਹੁੰਦੇ ਨੇ। ਕਾਫਕਾ ਦੇ ਹਿੱਸੇ ਵੀ ਆਏ ਕੁਝ ਅਜਿਹੇ ਕਿੱਸੇ, ਕੁਝ ਵਾਪਰੇ, ਕੁਝ ਨਹੀਂ ਵੀ, ਪਰ ਉਸ ਦੇ ਨਾਮ ਨਾਲ ਜੁੜ ਗਏ। ਜੁੜੇ ਤਾਂ ਤੁਰੇ, ਤੁਰਦੇ ਤੁਰਦੇ ਰੰਗ ਰੂਪ ਬਦਲਦੇ ਅਨੰਤ ਖੂਬਸੂਰਤੀ ਦੀ ਹੱਦ ਤੱਕ ਹੋ ਗਏ। ਖਤਾਂ ਦੇ ਇਸੇ ਸਿਲਸਿਲੇ ਵਿੱਚ ਇੱਕ ਬੜਾ ਪਿਆਰਾ ਨਿੱਕਾ ਜਿਹਾ ਕਿੱਸਾ ਹੋਇਆ, ਜਾਂ ਖੌਰੇ ਨਹੀਂ ਵੀ। ਇੱਕ ਨਿੱਕੀ ਬੱਚੀ ਅਤੇ ਉਸ ਦੀ ਗੁੰਮ ਹੋਈ ਗੁੱਡੀ ਵਾਲਾ ਕਿੱਸਾ। ਸਿਤਾਤੀ ਕਾਫਕਾ ਦੀ ਜੀਵਨੀ ਦੇ ਆਖਰੀ ਹਿੱਸੇ ਵਿੱਚ ਫੇਲਿਸ ਦੇ ਨਾਲ ਇਹ ਕਿੱਸਾ ਜੋੜਦਾ ਹੋਇਆ ਸੁਣਾਉਂਦਾ। ਕਿੱਸਾ ਇਉਂ ਹੈ ਕਿ ਕਾਫਕਾ ਨੂੰ ਪਾਰਕ ਕੋਲ ਇੱਕ ਰੋਂਦੀ ਬੱਚੀ ਮਿਲੀ। ਬੱਚੀ ਦੀ ਗੁੰਮ ਹੋਈ ਗੁੱਡੀ ਦੇ ਦੁੱਖ ਨੂੰ ਕਾਫਕਾ ਨੇ ਆਪਣੀ ਕੈਫੀਅਤ ਮੁਤਾਬਕ ਮੋਲਡ ਕਰ ਲਿਆ। ਤੈਨੂੰ ਪਤਾ, ਤੇਰੀ ਗੁੱਡੀ ਸਫ਼ਰ 'ਚ ਹੈ। ਉਸਨੇ ਹੁਣੇ ਮੈਨੂੰ ਖ਼ਤ ਲਿਖਿਆ ਏ। ਬੱਚੀ ਦੀ ਮਾਸੂਮੀਅਤ ਹਾਲੇ ਵੀ ਸ਼ੱਕ ਨਾਲ ਵੇਖ ਰਹੀ ਸੀ। ਭਲਾ ਖ਼ਤ ਹੁਣ ਹੈ ਤੇਰੇ ਕੋਲ? ਬੱਚੀ ਦਾ ਸਵਾਲ ਸੀ। ਨਹੀਂ, ਹੁਣ ਤਾਂ ਮੈਂ ਘਰ ਰੱਖ ਆਇਆ, ਪਰ ਕੱਲ੍ਹ ਲੈ ਕੇ ਆਵਾਂਗਾ। ਇਹ ਸੰਵਾਦ ਜ਼ਰੂਰ ਇੱਥੇ ਮੁੱਕਿਆ, ਪਰ ਕਿੱਸਾ ਨਹੀਂ, ਨਾ ਹੀ ਉਸ ਮਾਸੂਮ ਦੀ ਮਾਸੂਮੀਅਤ ਭਰੀ ਆਸ। ਉਹ ਘਰ ਆਇਆ ਤੇ ਇੱਕ ਖ਼ਤ ਲਿਖਣ 'ਚ ਰੁੱਝ ਗਿਆ। ਖ਼ਤ ਜਿਸ ਨੂੰ ਉਹ ਕਿਸੇ ਨਿੱਕੀ ਕਹਾਣੀ ਵਾਂਗ ਬਹੁਤ ਸ਼ਿੱਦਤ ਨਾਲ ਲਿਖ ਰਿਹਾ ਸੀ। ਅਗਲੇ ਦਿਨ ਉਸ ਨਿੱਕੀ ਕੁੜੀ ਨੂੰ ਉਸਨੇ ਉਹ ਖ਼ਤ ਜਾ ਸੁਣਾਇਆ। ਕੁੜੀ ਦੀ ਆਸ ਹੋਰ ਪੱਕ ਆਈ। ਉਹ ਤਾਂ ਸੱਚੀ ਸਫ਼ਰ ਤੇ ਹੈ, ਨਿੱਕੀ ਕੁੜੀ ਨੇ ਸੋਚ ਲਿਆ। ਇੱਥੋਂ ਸ਼ੁਰੂ ਹੋਈ ਇਹ ਖ਼ਤੋ ਫਰੋਖਤ ਤਕਰੀਬਨ 3 ਹਫ਼ਤਿਆਂ ਤੱਕ ਚੱਲੀ ਤੇ ਇਹਨਾਂ ਹਫ਼ਤਿਆਂ ਦੇ ਖ਼ਤਾਂ 'ਚ ਬੱਚੀ ਤੇ ਗੁੱਡੀ ਮਾਸਾ ਹੋਰ ਗੂੜ੍ਹੀਆਂ ਦੋਸਤ ਬਣ ਗਈਆਂ ਤੇ ਮਾਸਾ ਲੜੀਆਂ ਵੀ। ਖ਼ਤਾਂ ਮੁਤਾਬਕ ਗੁੱਡੀ ਯਾਤਰਾਵਾਂ, ਸਕੂਲ, ਸਗਾਈ ਅਤੇ ਵਿਆਹ ਸਮਾਗਮਾਂ ਵਿੱਚ ਉਲਝੀ ਹੋਈ ਸੀ। ਇਸੇ ਕਰਕੇ ਉਸਨੇ ਖ਼ਤ ਦੀ ਆਖਰੀ ਸਤਰ ਵਿੱਚ ਲਿਖਿਆ, ਹੁਣ ਤੂੰ ਸਮਝ ਰਹੀ ਹੋਵੇਂਗੀ ਕਿ ਹੁਣ ਆਪਾਂ ਨੂੰ ਮਿਲਣਾ ਬੰਦ ਕਰਨਾ ਪੈਣਾ। ਪਤਾ ਨਹੀਂ ਇਹ ਕਿੱਸਾ ਹੋਇਆ ਹੋਣਾ ਜਾਂ ਨਹੀਂ ਵੀ। ਇਹ ਵੀ ਮੁਮਕਿਨ ਹੈ ਕਿ ਹੂਬਹੂ ਇੰਜ ਨਾ ਹੋਇਆ ਹੋਵੇ। ਪਰ ਜਿਹੜੀ ਇਸ ਕਿੱਸੇ ਦੀ ਤੰਦ ਕਾਫਕਾ ਨੂੰ ਫੈਲਿਸ ਨਾਲ ਜੋੜਦੀ ਹੈ, ਉਹ ਸੀ ਉਸਦੇ ਖ਼ਤ ਲਿਖਣ ਦੀ ਲਗਨ। ਰਾਤ ਰਾਤ ਭਰ ਜਾਗ ਮਿੱਟੀ ਦੇ ਦੀਵੇ ਮਟਮੈਲੀ ਲੋਅ 'ਚ ਜਿਵੇਂ ਆਪਣੇ ਪਿਆਰ ਦੇ ਅਹਿਸਾਸ ਸ਼ਬਦਾਂ 'ਚ ਪਰੋ ਰਿਹਾ ਹੋਵੇ। ਕੁਝ ਦੇਖਿਆ, ਸੁਣਿਆ, ਸੁਣਾਇਆ, ਕੁਝ ਜਾਣੇ, ਕੁਝ ਅਣਜਾਣੇ ਸ਼ਹਿਰ। ਕੁੱਲ ਮਿਲਾ ਕੇ ਆਪਣੀ ਚੇਤਨਾ ਨੂੰ ਉਸ ਨਿੱਕੀ ਕੁੜੀ ਦੇ ਹਾਣ ਦਾ ਕਰ ਲਿਖ ਸੁਣਾਇਆ।